ਰੋਡ ਤੇ ਖੜੇ ਆ, ਅੱਜ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਸੇਵਾ ਕੇਂਦਰ ਖੋਲ੍ਹੇ ਗਏ ਸੀ, ਜਿਨ੍ਹਾਂ ਅੰਦਰ ਲੋਕਾਂ ਦੇ ਕੰਮਾਂ ਨੂੰ ਲੈ ਕੇ, ਲੋਕਾਂ ਦੀ ਖੱਜਲ ਖਰਾਬੀ ਨੂੰ ਲੈ ਕੇ ਜਿਹੜੇ ਇੱਥੇ ਕੰਮ ਹੁੰਦੇ ਸੀ, ਪਰ ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਉਸ ਨੇ ਇਹਨਾਂ ਨੂੰ ਬੰਦ ਕਰ ਦਿੱਤਾ ਗਿਆ। ਤੁਸੀਂ ਇਹਨਾਂ ਦੇ ਹਾਲਾਤ ਦੇਖੋ ਵੀ ਬੰਦ ਕਰਨ ਤੋਂ ਮਗਰੋਂ ਜੇ ਆਮ ਆਦਮੀ ਸਰਕਾਰ ਆਈ, ਇਹਨਾਂ ਨੇ ਇਹ ਵਾਅਦਾ ਕੀਤਾ ਸੀ ਕਿ ਇਹਨਾਂ ਸੇਵਾ ਕੇਂਦਰਾਂ ਦੀਆਂ ਬਿਲਡਿੰਗਾਂ ਜਿਹੜੀਆਂ ਨੇ ਉਹਨਾਂ ਨੂੰ ਵਰਤਿਆ ਜਾਊਗਾ, ਇਹਨਾਂ ਅੰਦਰ ਮੁਹੱਲਾ ਕਲੀਨਿਕ ਖੋਲ੍ਹੇ ਜਾਣਗੇ, ਪਰ ਜਨਤਾ ਦਾ ਕਰੋੜਾਂ ਰੁਪਈਆ ਜਿਹੜਾ ਇਹਨਾਂ ਸੇਵਾ ਕੇਂਦਰਾਂ ਤੇ ਲੱਗਿਆ ਹੋਇਆ, ਇਹ ਅੱਜ ਜਿਹੜੀਆਂ ਬਿਲਡਿੰਗਾਂ ਨੇ ਤੁਸੀਂ ਹਾਲਾਤ ਵੇਖੋ ਵੀ ਇੱਥੇ ਲੋਕਾਂ ਨੇ ਪਾਥੀਆਂ ਪੱਥੀਆਂ ਨੇ, ਖੰਡਰ ਬਣ ਗਈਆਂ ਨੇ, ਇੱਥੇ ਜਿਹੜਾ ਨਸ਼ੇ ਦਾ ਕੇਂਦਰ ਬਣ ਚੁੱਕੇ ਨੇ। ਤੁਸੀਂ ਵੇਖ ਸਕਦੇ ਹੋ ਅੱਜ ਦੇ ਹਾਲਾਤ ਤਾਜ਼ਾ। ਕੁਛ ਸੱਜਣ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੁੰਦੇ ਜੀ ਇਹਦੇ?
ਭਾਜੀ, ਸਾਰੇ ਨਸ਼ੇ ਦੇ ਮੌਜੂਦ ਹੈ, ਸਾਰੇ ਨਸ਼ੇ ਦੇ ਬਣ ਗਏ ਸਾਰਾ ਕੁਝ। ਇੱਥੇ ਹੋਏ ਕੋਈ ਮਾਨੇ ਆਧਾਰ ਕਾਰਡ ਬਣਾਉਂਦਾ, ਕੋਈ ਵੀ ਬਣਾਉਂਦਾ, ਮਾਨੇ ਪਾਸਪੋਰਟ ਵੀ ਬਣਾਉਂਦਾ, ਕੋਈ ਨਹੀਂ ਇੱਥੇ ਰਹਿ ਗਿਆ ਕੋਈ ਵੀ। ਇੱਥੇ ਆਓ ਲਓ, ਨਸ਼ੇ ਦੇ ਟੀਕੇ ਬਣ ਗਿਆ, ਘਰ ਬਣਿਆ ਪਿਆ ਆ ਇੱਥੇ। ਨਸ਼ੇ ਅੱਜ ਕੱਲ੍ਹ ਲੱਗਦੇ ਆ, ਅੰਦਰ ਲੋਕੀ ਲਾਈ ਜਾਂਦੇ ਆ। ਕੋਈ ਹੈਗੀ ਸਫਾਈ? ਦੱਸੋ ਪਹਿਲਾਂ ਮੈਨੂੰ।
ਤੇ ਕਿੱਦਾਂ ਦੇ ਹਾਲਾਤ ਆ, ਪਾਥੀਆਂ ਪੱਥੀਆਂ, ਇਹ ਲੋਕਾਂ ਦਾ ਕਸੂਰ ਕਿ ਸਰਕਾਰ ਨੇ ਪਾਥੀਆਂ ਬੰਦਿਆਂ ਨੇ ਦੇਤੀਆਂ?
ਭਾਈ, ਸਰਕਾਰ ਦਾ ਸਕੂਰ ਆ, ਸਰਕਾਰ ਦਾ।
ਸਰਕਾਰ ਦਾ ਕਸੂਰ ਮੰਨਦੇ ਜੇ?
ਹਾਂਜੀ ਹਾਂਜੀ।
ਇਹ ਜਨਤਾ ਦਾ ਕਰੋੜਾਂ ਰੁਪਈਆ ਸਰਕਾਰ ਜਿਹੜੀ ਆ ਉਹ ਪਾਥੀਆਂ ਦੇ ਲਾ ਰਹੀ ਆ, ਵੇਖ ਸਕਦੇ ਹੋ ਤੁਸੀਂ। ਕੀ ਨਾਮ ਹੈ ਜੀ ਆਪਣਾ?
ਮੁਖਤਾਰ ਸਿੰਘ ਭਾਜੀ।
ਕਿਹੜਾ ਪਿੰਡ ਜੀ ਆਪਣਾ?
ਪਿੰਡ ਆਪਣਾ ਇਹੀ ਪੁੰਗਾ ਜੀ।
ਇਹ ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਇਹਦੇ ਬਾਰੇ ਭਾਜੀ ਇਹੀ ਕਹੂੰਗਾ ਕਿ ਮਤਲਬ ਜੋ ਸਰਕਾਰ ਨੇ ਸੁਵਿਧਾਵਾਂ ਦਿੱਤੀਆਂ ਸੀ, ਇਹ ਹੁਣ ਕਾਫੀ ਸਮੇਂ ਤੋਂ ਬੰਦ ਜੀ, ਅਤੇ ਇਹ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਤੇ ਮਤਲਬ ਚਾਲੂ ਕੀਤਾ ਜਾਵੇ, ਜੋ ਕਿ ਮਤਲਬ ਜਨਤਾ ਨੂੰ ਸੁਵਿਧਾ ਮਿਲ ਸਕਣ। ਇਹ ਤਾਂ ਮੈਨੂੰ ਲੱਗਦਾ ਕਿ ਨਸ਼ੇ ਦਾ ਕੇਂਦਰ ਬਣ ਚੁੱਕਾ ਵਾ, ਅਤੇ ਮਤਲਬ ਇਹ ਆ ਕਿ ਇਹ ਤਾਂ ਜੋ ਚਾਹੀਦਾ ਜਨਤਾ ਨੂੰ ਉਹ ਸੁਵਿਧਾ ਮਿਲਣੀਆਂ ਚਾਹੀਦੀਆਂ।
ਇੱਥੇ ਜੋ ਕਾਗਜ਼ ਪੱਤਰ ਬਣਦਾ ਸੀ ਉਹ ਬਣਾਉਣ ਵਾਸਤੇ ਤੁਹਾਨੂੰ ਕਿੱਥੇ ਜਾਣਾ ਪੈਂਦਾ?
ਇਹ ਸਾਨੂੰ ਅਜਨਾਲਾ ਤਹਿਸੀਲ ਜਾਣਾ ਪੈਂਦਾ ਜੀ, ਮੁਸ਼ਕਲ ਆਉਂਦੀ, ਇੱਥੋਂ 8 ਕਿਲੋਮੀਟਰ ਦੂਰ ਜੇ।
ਅੱਛਾ ਜੀ,
ਅਜਨਾਲਾ ਮੁਸ਼ਕਲਾਂ 'ਤੇ ਆਉਂਦੀਆਂ ਜੀ, ਘਰ ਦੇ ਕੰਮਾਂ ਕਾਰਾਂ ਨੂੰ ਛੱਡ ਕੇ ਜਨਤਾ ਦੂਰ ਜਾਂਦੀ ਆ, ਅਤੇ ਨੇੜੇ ਤੋਂ ਇਹ ਚਲੋ ਫਾਇਦੇਮੰਦ ਸੀ, ਮਤਲਬ ਇਹ ਹੁਣ ਕਾਫੀ ਸਮੇਂ ਤੋਂ ਬੰਦ ਜੀ, ਅਤੇ ਇਹਦੇ ਹਾਲਾਤ ਬਹੁਤ ਜ਼ਿਆਦਾ ਵੇਖੋ ਖਰਾਬ ਜੀ, ਅਤੇ ਇਹ ਨਸ਼ੇ ਦਾ ਕੇਂਦਰ ਬਣ ਚੁੱਕਾ ਹੈ। ਸਰਕਾਰ ਅੱਗੇ ਇਹੀ ਅਪੀਲ ਹੈ ਕਿ ਇਹਨੂੰ ਸੁਵਿਧਾਵਾਂ ਜਿਹੜੀਆਂ ਦਿੱਤੀਆਂ ਜਾਣ, ਚਾਲੂ ਕੀਤਾ ਜਾਵੇ।
ਠੀਕ ਹੈ ਜੀ। ਤੁਸੀਂ ਦੇਖਿਆ ਕਾਫੀ ਲੋਕਾਂ ਦਾ ਇਹ ਕਹਿਣਾ ਸੀ ਕਿ ਇਸ ਨੂੰ ਜਿਹੜੀ ਹੈ ਬਿਲਡਿੰਗ ਨੂੰ ਵਰਤੋਂ 'ਚ ਲਿਆ ਕੇ ਇਸ ਨੂੰ ਜਾਂ ਸੇਵਾ ਕੇਂਦਰ ਜਾਂ ਜਿਹੜਾ ਮੁਹੱਲਾ ਕਲੀਨਿਕ ਦਾ ਰੂਪ ਦਿੱਤਾ ਜਾਵੇ, ਕਿਉਂਕਿ ਇਸ ਤਰ੍ਹਾਂ ਬਿਲਡਿੰਗਾਂ ਜਿਹੜੀਆਂ ਨੇ ਉਹ ਖੰਡਰ ਹੁੰਦੀਆਂ ਜਾ ਰਹੀਆਂ ਨੇ ਤੇ ਨਾ ਤੇ ਉਹ ਲੋਕਾਂ ਦੇ ਕੰਮ ਆ ਰਹੀਆਂ ਨੇ, ਨਾ ਉਹ ਸਰਕਾਰ ਦੇ ਕੰਮ ਆ ਰਹੀਆਂ ਨੇ, ਸਿਰਫ ਨਸ਼ਾ ਕਰਨ ਦੇ ਜਿਹੜਾ ਆ ਉਹ ਕੰਮ ਆ ਰਹੀਆਂ।
ਸਰ, ਸੁਵਿਧਾ ਸੈਂਟਰ ਬਾਰੇ ਕਹਿਣਾ ਚਾਹੁੰਦੇ ਹਾਂ, ਇੱਥੇ ਬੜੇ ਜਣੇ ਨੂੰ ਸੌਖੀ, ਬਹੁਤ ਜ਼ਿਆਦਾ ਸੌਖੀ। ਬਾਕੀ ਜਦੋਂ ਦੀ ਇਹ ਆਮ ਪਾਰਟੀ ਆਈ, ਇਹਨਾਂ ਨੇ ਬੇੜਾ ਗਰਕ ਕਰਤਾ, ਹਰ ਇੱਕ ਚੀਜ਼ ਬੰਦ ਕਰਤੀ। ਕੋਈ ਡਿਸਪੈਂਸਰੀ ਨਹੀਂ ਆ, ਕੋਈ ਕੁਛ ਨਹੀਂ, ਕੋਈ ਸੁਵਿਧਾ ਸੈਂਟਰ ਨਹੀਂ ਆ। ਜਿੰਨਾ ਵੀ ਆ ਇੱਥੇ ਨੁਕਸਾਨ ਹੀ ਹੋਇਆ ਹਰ ਇੱਕ ਦਾ, ਕੋਈ ਕਿਸੇ ਦਾ ਫਾਇਦਾ ਨਹੀਂ ਹੋਇਆ। ਕਤਲ ਹੱਦ ਤੋਂ ਵੱਧ ਹੋਏ ਆ, ਨਸ਼ੇ ਹੱਦ ਤੋਂ ਵੱਧ ਆ। ਜਾਫਰਕੋਟ ਚੱਲ ਜਾਓ, ਲਾਲ ਵਾਲੇ ਚੱਲ ਜਾਓ, ਸ਼ੇਖ ਭੱਟੀ ਚੱਲ ਜਾਓ, ਸ਼ਰੇਆਮ ਸੜਕਾਂ ਦੇ ਲੁੱਟਾਂ ਖੋਹਾਂ ਹੁੰਦੀਆਂ, ਨਸ਼ੇ ਹੱਦ ਤੋਂ ਵੱਧ।
ਪਾਥੀ ਉਹ ਬਾਲਾਂਗਾ ਮੈਂ ਪਾਥੀਆਂ ਧੂਏ ਸਕੇ ਪਰ ਮਨ ਪਾਥੀਆਂ ਸਿਆਲ ਦੇ ਕੰਮ ਆਡੀ ਹੋਣੀ ਆ।
ਇੱਥੇ ਇੱਕ ਬੰਦੇ ਇੱਕ
ਬਾਕੀ ਤਾਂ ਸਾਹਮਣੇ ਵੇਖੋ, ਪਾਥੀ ਲੱਗੀ ਹੋਈ ਅਗਲੇ ਤੇ। ਭਾਈ ਮਾੜਾ ਉਹਨੂੰ ਕਰਿਓ, ਆਹ ਦੇਖੋ।
ਆਹ ਆਮ ਪਾਰਟੀ ਦਾ ਵੇਖੋ ਵਿਕਾਸ, ਵੇਖੋ ਕਿੱਡਾ ਵਧੀਆ ਹੁੰਦੇ ਆ ਜੇ। ਆਮ ਪਾਰਟੀ
ਨਹੀਂ, ਆਮ ਆਦਮੀ ਪਾਰਟੀ ਤੇ ਕਹਿੰਦੀ ਮੁਹੱਲਾ ਕਲੀਨਿਕ ਖੋਲ੍ਹਣੇ ਇਹਨਾਂ ਦੇ।
ਉਹ ਵੇਖੋ ਖੁੱਲ ਗਏ ਆ, ਵੇਖੋ ਕਿੱਡੇ ਵਧੀਆ ਖੁੱਲੇ ਆ।
ਖੋਲ ਕੇ ਦੇਖੋ, ਨਜ਼ਾਰੇ ਲੱਗੇ ਤੇ।
ਵੇਖੋ ਜਿਹੜੇ ਦਵਾਈਆਂ ਪਈਆਂ ਉੱਥੇ, ਵੇਖੋ ਡਾਕਟਰ ਅੰਦਰ ਬੈਠੇ ਆ। ਇੱਥੇ ਭਾਵੇਂ ਜਨਾਨੀਆਂ ਬੰਦੇ ਲੈ ਕੇ ਆਉਂਦੇ, ਗਲਤ ਕੰਮ ਕਰ ਚੱਲਦਾ ਵਾ, ਹੋਰ ਕੁਝ ਨਹੀਂ ਹੁੰਦਾ ਜਦੋਂ ਤੱਕ ਵੇਖੀਦਾ ਇੱਥੇ। ਤੇ ਚੋਰਾਗਿਰੀ ਇੰਨੀ ਹੱਦ ਤੋਂ ਵੱਧ, ਲੁੱਟਾਂ ਖੋਹਾਂ, ਕਤਲ ਸਭ ਤੋਂ ਵੱਧ ਹੁੰਦੇ। ਨਸ਼ਾ ਵੇਖੋ, ਮੈਂ ਤੁਹਾਨੂੰ ਦੱਸਦਾ ਕਿਤੇ ਕਿਤੇ ਨਸ਼ਾ ਸਾਰੇ ਬੰਨੇ, ਜਾਫਰਕੋਟ ਤੋਂ ਲੈ ਕੇ ਪੁੰਗਿਆਂ ਤੋਂ, ਜਿੱਥੇ ਮਰਜ਼ੀ ਸ਼ੇਖ ਭੱਟੀ ਚੱਲ ਜਾਓ, ਬਿਗਰੋਰ ਚੱਲ ਜਾਓ, ਛਾਲੀਵਾਲ ਚੱਲ ਜਾਓ, ਇੰਨਾ ਜ਼ਿਆਦਾ ਨਸ਼ਾ ਵੱਧ ਗਿਆ, ਕਿਤੇ ਨਹੀਂ ਕਿਤੇ ਨਸ਼ਾ ਹੈਗਾ ਜਿੰਨਾ ਇੱਥੇ ਨਸ਼ਾ ਜੇ। ਆਪਾਂ ਵੇਖਣ ਦੇ ਆਪ ਕਹਿੰਦੇ ਆ, ਪਰ ਅਸੀਂ ਕੁਛ ਨਹੀਂ ਕਹਿ ਸਕਦੇ ਸਰਕਾਰ ਬਾਰੇ।
ਠੀਕ ਹੈ ਜੀ, ਧੰਨਵਾਦ ਤੁਹਾਡਾ।